ਐ ਗੜੀ ਚਮਕੌਰ ਦੀ ਦਾਤਾਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਪੁੱਛਦੀ ਐ ਗੜੀ ਚਮਕੌਰ ਦੀ ਦਾਤਾਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਫਤਿਹ ਜਾਂਦੀ ਵਾਰ ਦੀ ਅਜੀਤ ਨੇ ਗੁਜ਼ਾਰੀ ਏ, ਬੋਲਿਆ ਜੁਝਾਰ ਮੈਂ ਵੀ ਜਾਣਾ ਮੇਰੀ ਵਾਰੀ ਏ। ਚੁੰਮਿਆ ਤੂੰ ਕਿੰਨਾ ਉਹਦੀ ਨਿੱਕੀ ਦਸਤਾਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਪੁੱਛਦੀ ਐ ਗੜੀ ਚਮਕੌਰ ਦੀ ਦਾਤਾਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਸੋਚਣੀ ਆ ਹੋਰ ਕਿਹੜੇ ਜਿਗਰਾ ਪਹਾੜ ਦਾ, ਕੌਣ ਹੱਥੀਂ ਲਾਏ ਹੋਏ ਬਾਗਾਂ ਨੂੰ ਉਜਾੜਦਾ। ਲੱਗ ਗਇਓ ਦੰਦਾਂ ਥੱਲੇ ਜੀਭ ਜਿਹੀ ਨੱਪ ਕੇ, ਕਫਨੋਂ ਬਗੈਰ ਪਈਆਂ ਦੋਵੇਂ ਲਾਸ਼ਾਂ ਟੱਪ ਕੇ। ਕਿਵੇਂ ਤੂੰ ਭੁਲਾਇਆ ਦਾਤਾ ਪੁੱਤਰਾਂ ਦੇ ਪਿਆਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਪੁੱਛਦੀ ਐ ਗੜੀ ਚਮਕੌਰ ਦੀ ਦਾਤਾਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਪੁੱਛਣੀ ਐ ਗੜੀ।
ਆਓ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਮਾਂ ਉਸ ਚਮਕੌਰ ਦੀ ਗੜ੍ਹੀ ਦਾ, ਜਿੱਥੇ ਮੇਰੇ ਪਿਆਰੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਯੋਧਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਲੈਣ ਲਈ ਆਏ। ਪਿਤਾ ਜੀ, ਦਿਓ ਆਗਿਆ, ਜਾਵਾਂ ਮੈਂ ਵੀ ਜੰਗ ਦੇ ਮੈਦਾਨ ਵਿੱਚ, ਪਾਵਾਂ ਮੈਂ ਵੀ ਸ਼ਹੀਦੀ ਇੱਕ
ਜਰਨੈਲ ਵਾਂਗ।
ਦਸਮ ਪਿਤਾ ਕਹਿਣ ਲੱਗੇ, ਸ਼ਹੀਦ ਹੋਣ ਤੋਂ ਪਹਿਲਾਂ ਮੇਰੇ ਵੱਲ ਇੱਕ ਵਾਰ ਮੁਖ ਘੁਮਾ ਲਈਂ। ਬਾਬਾ ਅਜੀਤ ਸਿੰਘ ਜੀ ਕਹਿੰਦੇ, ਪਿਤਾ ਜੀ, ਕੀ ਗੱਲ ਹੋ ਗਈ? ਪੁੱਤਰ ਦਾ ਮੋਹ ਜਾਗ ਪਿਆ। ਪਿਤਾ ਜੀ ਕਹਿੰਦੇ, ਨਹੀਂ ਪੁੱਤਰ, ਆਨੰਦਪੁਰ ਸਾਹਿਬ ਦੀ ਧਰਤੀ ਤੇ ਜਿਸ ਅਜੀਤ ਸਿੰਘ ਦੀ ਛਾਤੀ ਨੂੰ ਮਿਣ ਕੇ ਦੇਖਦਾ ਸੀ, ਅੱਜ ਦੇਖਣਾ ਚਾਹੁੰਦਾ ਕਿ ਉਸ ਅਜੀਤ ਸਿੰਘ ਦੀ ਛਾਤੀ ਤੇ ਰਣ ਦੇ ਮੈਦਾਨ ਵਿੱਚ
ਕਿੰਨੇ ਤੀਰ ਲੱਗੇ ਹਨ।
ਥਾਪੜਾ ਦਿੱਤਾ, ਗੁਰੂ ਸਾਹਿਬ ਨੇ ਆਪਣੀ ਤੇਗ ਦਿੱਤੀ ਤੇ ਆਪ ਸ਼ਸਤਰ ਦੇ ਨਾਲ
ਤਿਆਰ ਬਰ ਤਿਆਰ ਕੀਤਾ।
ਤੇ ਬਾਬਾ ਅਜੀਤ ਸਿੰਘ ਜੀ ਹੋ ਕੇ ਤਿਆਰ ਬਰ ਤਿਆਰ ਤੇ ਘੋੜੇ ਦੇ ਉੱਪਰ ਸਵਾਰ ਤੇ ਕਹਿ ਕੇ ਅਕਾਲ ਲਾ ਕੇ
ਸਤਿ ਸ਼੍ਰੀ ਅਕਾਲ
ਦਾ ਜੈਕਾਰਾ, ਤੇ ਦੁਸ਼ਮਣਾਂ ਦੇ ਉੱਪਰ ਭੁੱਖੇ ਸ਼ੇਰਾਂ ਵਾਂਗ ਉਹ ਗਰਜੇ। ਮੇਰੇ ਸਾਥੀਆਂ ਤੋਂ ਸੁਣਦੇ ਜਾਣਾ ਜੀ।
ਫੜ ਕੇ ਹਾਂ ਯੋਧਾ ਨਾਗਣੀ ਰਣ ਦੇ ਵਿੱਚ ਵੜਿਆ, ਖੂਨ ਅੱਖਾਂ ਵਿੱਚ ਆ ਗਿਆ, ਰੋਹ ਡਾਢਾ ਚੜ੍ਹਿਆ। ਚੁਣ ਚੁਣ ਉਹਦੀ ਤੇਗ ਨੇ ਹਾਂ ਵੈਰੀ ਮਾਰੇ, ਬਣ ਕੇ ਯੋਧਾ ਨਾਗਣੀ ਰਣ ਦੇ ਵਿੱਚ ਵੜਿਆ। ਨੇਤਰ ਭਖਦੇ ਨੈਣਾਂ ਨੇ ਰੋਹ ਡਾਢਾ ਚੜ੍ਹਿਆ। ਚੁਣ ਚੁਣ ਉਹਦੀ ਤੇਗ ਨੇ ਹਾਂ ਵੈਰੀ ਮਾਰੇ। ਗੁਰ ਦਿੱਤੀ ਨਾਗਣੀ ਹੱਥ ਵਿੱਚ ਸੀ ਉਹਦੇ, ਵਿਣ ਵਿਣ ਸੁੱਟੇ ਜਿਸਨੇ ਰਣ ਦੇ ਵਿੱਚ ਯੋਧੇ। ਵਾਂਗਰ ਭੁੱਖੇ ਸ਼ੇਰ ਦੇ, ਹਾਂ ਸ਼ੇਰ ਦੇ ਵੈਰੀ ਤੇ ਪੈਂਦੇ। ਨਾਲ ਮਜਾਜਣ ਮੌਤ ਦੇ ਉਹ ਵੀ ਆਉਣ ਲੱਗੇ, ਜਿੱਥੇ ਸਤਿਗੁਰ ਗੜ੍ਹੀ ਚੋਂ ਛੱਡੇ ਜੈਕਾਰੇ। ਚੁਣ ਚੁਣ ਉਹਦੀ ਤੇਗ ਨੇ ਹਾਂ ਵੈਰੀ ਮਾਰੇ। ਫਿਰ ਮੌਕੇ ਤੇ ਤੇਗ ਵੀ ਯੋਧੇ ਦੀ ਟੁੱਟ ਗਈ, ਸੋਹਲ ਜਵਾਨੀ ਕੋਮਲਾ ਫਿਰ ਹੋਣੀ ਲੁੱਟ ਗਈ। ਜਿੱਥੇ ਸਤਿਗੁਰ ਗੜ੍ਹੀ ਚੋਂ ਛੱਡੇ ਜੈਕਾਰੇ, ਜਿੱਥੇ ਸਤਿਗੁਰ ਗੜ੍ਹੀ ਚੋਂ ਛੱਡੇ ਜੈਕਾਰੇ। ਸਤਿ ਸ਼੍ਰੀ ਅਕਾਲ। ਜਿੱਥੇ ਸਤਿਗੁਰ ਗੜ੍ਹੀ ਚੋਂ ਛੱਡੇ ਜੈਕਾਰੇ, ਚੁਣ ਚੁਣ ਉਹਦੀ ਤੇਗ ਨੇ ਹਾਂ ਵੈਰੀ ਮਾਰੇ। ਚੁਣ ਚੁਣ ਉਹਦੀ ਤੇਗ ਨੇ ਹਾਂ ਵੈਰੀ ਵਾਲੇ।
ਸਾਧ ਸੰਗਤ ਜੀ, ਜਦੋਂ ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਲਖਤਾ ਜਿਗਰ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਦੇ ਉੱਪਰ ਉਹ ਪਿਆ ਜਿਵੇਂ ਭੁੱਖਾ ਸ਼ੇਰ ਜੰਗਲ ਵਿੱਚ
ਹਿਰਨ ਤੇ ਪੈਂਦਾ ਹੈ।
ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੇ ਹੱਥ ਵਿੱਚ ਤੇਗ, ਵੈਰੀਆਂ ਨੂੰ ਕੱਟਦੀ, ਮਾਰਦੀ, ਪਾੜਦੀ, ਰਣ ਦੇ ਮੈਦਾਨ ਵਿੱਚ ਲੜਦੀ, ਬਾਬਾ ਅਜੀਤ ਸਿੰਘ ਦੀ ਤੇਗ ਲੜਦੀ ਲੜਦੀ ਉਹ ਤੇਗ ਵੀ ਟੁੱਟ ਗਈ। ਨਿਹੱਥੇ ਬਾਬਾ ਅਜੀਤ ਸਿੰਘ ਜੀ ਨੇ ਕਿੰਨਿਆਂ ਨੂੰ ਹੀ ਮੌਤ ਦੀ ਜੰਜ ਚਾੜ੍ਹਿਆ। ਬਾਬਾ ਅਜੀਤ ਸਿੰਘ ਜੀ ਨੂੰ ਤੀਰ ਮਾਰੇ ਗਏ, 300 ਤੋਂ ਵੀ ਵੱਧ ਫੱਟ ਸੀ ਜਦ ਬਾਬਾ ਜੀ ਨੇ ਸ਼ਹੀਦੀ ਦਾ ਜਾਮ ਪੀਤਾ। ਤੀਰ ਵੱਜੇ ਨੇ ਛਾਤੀ ਵਿੱਚ ਤੇ ਕੰਨਾਂ ਵਿੱਚ ਗੁਰੂ ਜੀ ਦੀ ਗੱਲ ਗੂੰਜੀ, "ਪੁੱਤਰਾ, ਇੱਕ ਵਾਰ ਮੇਰੇ ਵੱਲ ਮੂੰਹ ਕਰੀਂ।" ਗੜ੍ਹੀ ਵੱਲ ਜਦ ਬਾਬਾ ਜੀ ਦਾ ਮੁਖ ਹੋਇਆ ਤਾਂ ਧੰਨ ਧੰਨ ਮੇਰੇ ਪਿਆਰੇ।